ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਕਿਉਂਕਿ ਸਾਡੇ ਜਿਹੜੇ ਜੰਗਲ ਲੱਗ ਰਹੇ ਹੈਗੇ ਆ, ਜੰਗਲਾਂ 'ਚ ਅਸੀਂ ਸਾਰੇ ਰੁੱਖ ਦੇਸੀ ਜਿਹੜੇ ਹੈਗੇ ਆ ਮੈਡੀਸਨ ਗੁਣਾਂ ਦੇ ਰੁੱਖ ਲਾਉਂਦੇ ਜਾ ਰਹੇ ਹਾਂ। ਜਿਵੇਂ ਕਿ ਤੁਲਸੀ ਸਾਡੇ ਜੰਗਲਾਂ 'ਚ ਲੱਗਦੀ ਹੈਗੀ ਆ, ਸੰਭਾਲੂ ਜੰਗਲਾਂ 'ਚ ਲੱਗਦਾ, ਕਚਨਾਰ ਵੀ ਅਸੀਂ ਜੰਗਲਾਂ 'ਚ ਲਾਉਂਦੇ ਹਾਂ। ਜਿਹੜਾ ਅਰਜਨ ਅੱਜ ਜਿਹੜਾ ਚਰਚਾ ਕਰਾਂਗੇ, ਅਰਜਨ ਦੀ ਚਰਚਾ ਕਰਨੀ ਹੈ। ਅਰਜਨ ਵੀ ਜੰਗਲਾਂ 'ਚ ਲਾਉਂਦੇ, ਸਾਡੀ ਨਰਸਰੀ ਨੂੰ ਤਿਆਰ ਕਰਦੇ ਆ, ਬੀਜਾਂ ਤੋਂ ਤਿਆਰ ਕਰਦੇ ਆ ਅਰਜਨ ਨੂੰ, ਤੇ ਪੰਜਾਬ 'ਚ ਇਹ ਆਰਾਮ ਨਾਲ ਹੋ ਜਾਂਦਾ ਹੈਗਾ। ਤੇ ਅੱਜ ਦਾ ਵਿਸ਼ਾ ਹੈਗਾ ਅਰਜਨ ਨੂੰ ਆਪਾਂ ਆਯੁਰਵੇਦ ਦੇ ਹਿਸਾਬ ਨਾਲ ਕਿਵੇਂ ਵਰਤਣਾ ਹੈਗਾ। ਸਾਡਾ ਟਾਈਟਲ ਹੈਗਾ, ਪ੍ਰੋਗਰਾਮ ਹੈਗਾ Your Health and Herbs. ਇਹ ਡਾਕਟਰ Shivraj Singh ਜੀ ਆਪਣੇ ਨਾਲ ਲਗਾਤਾਰ ਇਸ ਪ੍ਰੋਗਰਾਮ ਨੂੰ ਕਵਰ ਕਰਦੇ ਆਉਂਦੇ। ਡਾਕਟਰ ਸਾਹਿਬ ਤੋਂ ਸਵਾਲ ਪੁੱਛਦੇ, ਡਾਕਟਰ ਸਾਹਿਬ ਜ਼ਿਕਰ ਕਰਦੇ ਆਯੁਰਵੇਦ ਬਾਰੇ, ਰੁੱਖਾਂ ਬਾਰੇ ਚਰਚਾ ਕਰਦੇ ਆ। ਤੇ ਡਾਕਟਰ ਸਾਹਿਬ, ਪਹਿਲਾਂ ਸਭ ਤੋਂ ਸਵਾਗਤ ਕਰਾਂਗੇ ਤੁਹਾਡਾ। ਸਵਾਗਤ doctor Sahib.
Thank you sir, thank
ਹਾਂਜੀ ਡਾਕਟਰ ਸਾਹਿਬ, ਜਿਹੜਾ ਆਪਣੇ ਆਯੁਰਵੇਦ ਦੇ ਹਿਸਾਬ ਨਾਲ ਅਰਜਨ ਦੀ ਕੀ ਮਹੱਤਤਾ ਦਿੱਤੀ ਗਈ ਹੈ, ਇਹ ਆਪਾਂ ਚਰਚਾ ਕਰੀਏ। ਹਿਸਟੋਰੀਕਲ ਬੈਕਗ੍ਰਾਉਂਡ ਪਹਿਲਾਂ ਦੱਸ ਦਿਓ ਵੀ ਉਹ ਧਰਮ ਗ੍ਰੰਥਾਂ 'ਚ ਕੀ ਬੋਲਿਆ ਗਿਆ।
ਜੀ ਸਰ, ਐਕਚੁਅਲੀ ਆਯੁਰਵੇਦ 'ਚ ਫੋਰਥ ਸ਼ਤਾਬਦੀ ਤੋਂ, ਚੌਥੀ ਸ਼ਤਾਬਦੀ ਤੋਂ ਇਹਦਾ ਜ਼ਿਕਰ ਜਿਹੜਾ ਹੈ ਗ੍ਰੰਥਾਂ 'ਚ, ਆਯੁਰਵੇਦ ਗ੍ਰੰਥਾਂ 'ਚ ਅਲੱਗ-ਅਲੱਗ ਬਿਮਾਰੀਆਂ ਵਾਸਤੇ ਇਹਦਾ ਵਰਣਨ ਮਿਲਦਾ ਸਾਨੂੰ।
ਠੀਕ ਹੈ ਜੀ।
ਲੇਕਿਨ ਜੇ ਆਪਾਂ ਇਹਦਾ ਪ੍ਰਸੰਗ ਦੇਖੀਏ, ਇਹਦਾ ਸੰਦਰਭ ਦੇਖੀਏ ਤਾਂ ਸ਼੍ਰੀਮਦ ਭਾਗਵਤ 'ਚ ਉਹਦੇ ਸਕੰਦ ਪੁਰਾਣ ਦੇ 10ਵੇਂ ਅਧਿਆਇ 'ਚ ਜਦੋਂ ਕ੍ਰਿਸ਼ਨ ਦੀ ਬਾਲ ਲੀਲਾ ਦਾ ਵਰਣਨ ਕੀਤਾ ਗਿਆ, ਉਹਦੇ 'ਚ ਕ੍ਰਿਸ਼ਨ ਨੂੰ ਉਹਦੀ ਮਾਤਾ ਦਾ ਯਸ਼ੋਦਾ ਦੁਆਰਾ ਔਖਲੀ ਨਾਲ ਬੰਨ੍ਹ ਦਿੱਤਾ ਗਿਆ ਸੀਗਾ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਉਸ ਤੋਂ ਬਾਅਦ ਕ੍ਰਿਸ਼ਨ ਜੀ ਨੇ ਉਸ ਨੂੰ ਖਿੱਚਿਆ ਔਖਲੀ ਨੂੰ, ਤੇ ਔਖਲੀ ਜਾ ਕੇ ਦੋ ਦਰਖਤਾਂ ਦੇ ਵਿੱਚ, ਦੋ ਪੇੜ ਸੀ ਉੱਥੇ ਵਿਹੜੇ 'ਚ, ਉਹ ਚੜ੍ਹ ਗਿਆ ਜਾ ਕੇ ਉਹ ਔਖਲੀ ਜਿਹੜੀ ਸੀਗੀ।
ਠੀਕ ਹੈ ਜੀ।
ਤੇ ਉਹਨਾਂ ਨੇ ਜ਼ੋਰ ਲਗਾਇਆ ਤੇ ਉਹ ਦੋਨੋਂ ਦਰਖਤ ਜਿਹੜੇ ਹੈ ਉਹ ਉਖੜ ਗਏ।
ਠੀਕ ਹੈ ਜੀ।
ਉੱਥੋਂ ਤੋਂ ਇਹ ਜ਼ਿਕਰ ਆਇਆ ਕਿ ਉਦੋਂ ਜਿਹੜੇ ਦਰਖਤ ਸੀਗੇ ਦੋਵੇਂ ਹੀ, ਉਹ ਅਰਜੁਨ ਦੇ ਪੇੜ ਸੀਗੇ ਜੀ।
ਅੱਛਾ ਜੀ।
ਤੇ ਉਸ ਤੋਂ ਇਹ ਵੀ ਪਤਾ ਲੱਗਿਆ ਕਿ ਉਹ ਪੇੜ ਸੀਗੇ, ਨਾ ਕਿ ਕੋਈ ਥੋੜ੍ਹੀ ਜਿਹੀ ਝਾੜੀਆਂ ਸੀਗੀਆਂ।
ਠੀਕ ਹੈ ਜੀ।
ਤੇ ਦਰਖਤ ਹੋਣਾ ਔਰ ਅਰਜੁਨ ਦਾ ਜ਼ਿਕਰ ਇੰਨਾ ਪੁਰਾਣਾ ਹੈ ਕਿ ਇਹ ਸ੍ਰੀ ਬਾਲ ਕ੍ਰਿਸ਼ਨ ਭਗਵਾਨ ਕ੍ਰਿਸ਼ਨ ਦੀ ਬਾਲੀ ਨਾਲ ਇਸ ਨੂੰ ਜੋੜਿਆ ਗਿਆ ਹੈ ਜੀ। ਇਸ ਤੋਂ ਇਲਾਵਾ ਇਹਦਾ ਜ਼ਿਕਰ ਜਿਹੜਾ ਹੈ ਜੀ ਔਰ ਕਈ ਮਤਲਬ ਪ੍ਰਾਚੀਨ ਗ੍ਰੰਥਾਂ, ਸੁਸ਼ਰੁਤ ਸੰਹਿਤਾ 'ਚ ਵੀ ਆਉਂਦਾ, ਲੇਕਿਨ ਸਭ ਤੋਂ ਪ੍ਰਾਚੀਨ ਸੰਹਿਤਾ ਜਿਹੜੀ ਸਾਡੀ ਹੈ, ਜਿਹੜੀ ਕਿ ਚੌਥੀ ਸ਼ਤਾਬਦੀ ਦੀ ਮੰਨੀ ਗਈ ਹੈ, ਉਸ ਤੋਂ ਪਹਿਲਾਂ ਵੀ ਮੰਨੀ ਗਈ ਹੈ ਜੀ, ਉਹ ਚਰਕ ਸੰਹਿਤਾ 'ਚ ਇਹਦਾ ਪੰਜ ਥਾਈਂ ਜ਼ਿਕਰ ਆਉਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਔਰ ਡਿਫਰੈਂਟ ਪ੍ਰਯੋਗਾਂ 'ਚ ਜ਼ਿਕਰ ਆਉਂਦਾ ਜਿਹਦੇ ਉਪਯੋਗ ਜਿਹੜੇ ਹੈ ਉਹ ਅੱਗੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਜੀ।
ਠੀਕ ਹੈ ਡਾਕਟਰ ਸਾਹਿਬ, ਉਹੀ ਅਗਲਾ ਹੀ ਸਵਾਲ ਇਹੀ ਆ ਗਿਆ ਵੀ ਇਸ ਦੇ ਆਯੁਰਵੇਦ ਦੇ ਸਾਰਾ ਉਪਯੋਗ ਕੀ ਹੈ ਅਰਜਨ ਦੇ, ਕਿਉਂਕਿ ਅਰਜਨ ਬਹੁਤ ਆਪਾਂ ਲੋਕ ਸੁਣਦੇ ਆ ਵੀ ਧੜਕਣ ਨੂੰ ਸੈੱਟ ਕਰਦਾ, ਹਾਰਟ ਡਿਜ਼ੀਜ਼ ਨੂੰ ਠੀਕ ਕਰਦਾ। ਇਹ ਉਪਯੋਗ ਦੱਸੋ ਡਾਕਟਰ ਸਾਹਿਬ ਇਹ ਬੜਾ।
ਇਹਦੇ ਮੇਨ ਪ੍ਰਯੋਗ ਮੈਂ ਸਰ ਤੁਹਾਨੂੰ ਨੰਬਰ ਵਾਈਜ਼ ਦੱਸਾਂਗਾ। ਨੰਬਰ 1 ਤੋਂ ਸਰ ਇਹ ਹਿਰਦੈ ਰੋਗ 'ਚ ਇਹਦਾ ਜਿਹੜਾ ਮੇਨ ਵਰਣਨ ਕੀਤਾ ਗਿਆ ਚਰਕ ਸੰਹਿਤਾ ਆਯੁਰਵੇਦ 'ਚ, ਉਹ ਹਿਰਦ ਰੋਗ ਯਾਨੀ ਕਿ ਹਾਰਟ ਡਿਜ਼ੀਜ਼ 'ਚ ਇਹਦਾ ਵਰਣਨ ਕੀਤਾ ਗਿਆ।
ਠੀਕ ਹੈ ਡਾਕਟਰ ਸਾਹਿਬ।
ਉੱਥੇ ਵੀ ਇਹਦਾ ਕਿਸ ਰੂਪ 'ਚ ਕੀਤਾ ਗਿਆ, ਇਹ ਇਕੱਲੇ ਦਾ ਪ੍ਰਯੋਗ ਬਹੁਤ ਘੱਟ ਹੈ, ਲੇਕਿਨ ਬਾਕੀ ਜੜੀ ਬੂਟੇ ਨਾਲ ਮਿਲਾ ਕੇ ਇਹਦਾ ਪ੍ਰਯੋਗ ਕੀਤਾ ਗਿਆ।
ਠੀਕ ਹੈ ਜੀ।
ਇਹਦਾ ਪ੍ਰਯੋਗ ਇਸ ਤੋਂ ਇਲਾਵਾ ਇਹ ਦਿਲ ਦੀ ਧੜਕਣ ਨੂੰ ਠੀਕ ਕਰਦਾ ਜੀ, ਇਹ ਬਲੱਡ ਪ੍ਰੈਸ਼ਰ ਰਿਡਿਊਸ ਕਰਦਾ ਔਰ ਜਿਹੜੀ ਬਲੋਕੇਡ ਪਲੇਕਸ ਸਾਡੀ ਨਾੜੀਆਂ 'ਚ ਜੰਮਦੀਆਂ ਉਸ ਨੂੰ ਦੂਰ ਕਰਦਾ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਜੀ।
ਜਿਹੜਾ ਸਾਡੀ ਈਕੋ ਲੈਵਲ ਘੱਟ ਜਾਂਦਾ ਹਾਰਟ ਦਾ, ਯਾਨੀ ਕਿ ਸਾਹ ਚੜ੍ਹਨ ਲੱਗ ਜਾਂਦਾ, ਉਹਦੇ 'ਚ ਹਾਰਟ ਦੇ ਮਸਲਸ ਨੂੰ ਇਹ ਬਹੁਤ ਸਟਰੋਂਗ ਕਰਦਾ ਜੀ।
ਠੀਕ ਹੈ ਜੀ।
ਔਰ ਇਸ ਤੋਂ ਇਲਾਵਾ ਇਸ ਦਾ ਹੋਰ ਵੱਡਾ ਗੁਣ ਹੈ ਕਿ ਸਕਿਨ 'ਤੇ ਬੜਾ ਅੱਛਾ ਇਫੈਕਟ ਹੈ, ਜਿਹੜਾ ਕਿ ਬਹੁਤ ਘੱਟ ਯੂਜ਼ ਹਨ। ਲੋਕ ਇਸ ਨੂੰ ਸਿਰਫ ਹਾਰਟ ਨਾਲ ਰਿਲੇਟਡ ਹੀ ਸਮਝਦੇ ਹਾਂ, ਲੇਕਿਨ ਸਕਿਨ ਦੇ ਉੱਪਰ ਪਿਗਮੈਂਟੇਸ਼ਨ, ਲੇਡੀਜ਼ ਨੂੰ ਮੂੰਹ ਤੇ ਛਾਈਆਂ ਪੈਣੀਆਂ ਜਿਹਨੂੰ ਕਹਿ ਦਿੰਦੇ ਆ, ਜਾਂ ਪਿੰਪਲ ਹੋ ਜਾਣਾ ਜਾਂ ਐਗਜ਼ੀਮੇ ਹੋ ਜਾਣਾ, ਸਕਿਨ ਤੇ ਕੋਈ ਵੀ ਡਿਜ਼ੀਜ਼ ਹੈ ਉਸ 'ਤੇ ਬਹੁਤ ਜ਼ਿਆਦਾ ਯੂਜ਼ ਹੁੰਦਾ ਜੀ।
ਹਾਂਜੀ
ਇਹ ਐਂਟੀਆਕਸੀਡੈਂਟ ਹੈਗਾ, ਇਹ ਸਭ ਤੋਂ ਵੱਡੀ ਗੱਲ ਹੈ ਕਿ ਐਂਟੀਆਕਸੀਡੈਂਟ ਹੈ।
ਹਾਂਜੀ, ਠੀਕ ਹੈ ਡਾਕਟਰ ਸਾਹਿਬ।
ਇਹ ਹਾਈਲੀ ਰਿਡਿਊਸ ਕਰਦਾ ਹੈ ਜੀ ਆਪਣੇ ਬਲੱਡ ਪ੍ਰੈਸ਼ਰ ਨੂੰ, ਔਰ ਇਹ ਮਾਨਸਿਕ ਵਿਕਾਰ ਨੂੰ, ਇਹਦੇ 'ਚ ਇੰਨੇ ਮਤਲਬ ਹਾਰਮੋਨ ਹੈਗੇ ਆ ਕਿ ਮਾਨਸਿਕ ਜਿਹੜੀ ਸਟ੍ਰੈਸ ਹੈਗਾ ਉਸ ਨੂੰ ਵੀ ਦੂਰ ਕਰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਡਾਕਟਰ ਸਾਹਿਬ, ਇਹ ਹੁਣ ਜਿਵੇਂ ਆਪਾਂ ਤੁਸੀਂ ਗੱਲ ਕੀਤੀ ਹੈ ਜਿਹੜੇ ਅਰਜਨ ਜਿਹੜਾ ਹੈਗਾ ਹਾਰਟ ਡਿਜ਼ੀਜ਼ ਨੂੰ ਠੀਕ ਕਰਦਾ, ਇਹਦਾ ਛਾਲ ਦੀ ਬੜੀ ਜ਼ਿਕਰ ਆਉਂਦਾ, ਛਾਲ ਕਿਵੇਂ ਵਰਤਣੀ ਡਾਕਟਰ ਸਾਹਿਬ? ਛਾਲ ਪਹਿਲਾਂ ਕਲੈਕਟ ਕਦੋਂ ਕਰਨੀ ਹੈ, ਕਿਹੜੇ ਸਮੇਂ 'ਚ, ਇਹ ਬਹੁਤ ਇੰਪੋਰਟੈਂਟ ਆ। ਉਦੋਂ ਬਾਅਦ ਛਾਲ ਨੂੰ ਵਰਤਣ ਦਾ ਕੀ ਤਰੀਕਾ, ਇਹ ਵੀ ਸਾਨੂੰ ਡਾਕਟਰ ਸਾਹਿਬ ਇਹ ਬਹੁਤ ਇੰਪੋਰਟੈਂਟ ਮੁੱਦਾ ਹੈਗਾ।
ਡਾਕਟਰ ਸਾਹਿਬ, ਐਕਚੁਅਲੀ ਜਿਹੜਾ ਇਹ ਇਹਦੀ ਛਾਲ ਹੈਗੀ, ਆਯੁਰਵੇਦ ਛਾਲ ਨੂੰ ਜਾਂ ਉਹਦੇ ਕੰਦ ਜਿਹੜੇ ਹੈਗੇ ਆ ਜ਼ਮੀਨ ਦੇ ਥੱਲੇ ਟਿਊਬਰ ਜਿਹੜੇ ਪੈਦਾ ਹੁੰਦੇ, ਉਹਨਾਂ ਨੂੰ ਸ਼ਰਦ ਤੇ ਦੀਵਾਲੀ ਦੇ ਦਿਨਾਂ 'ਚ ਕਲੈਕਟ ਕਰਨਾ ਚਾਹੀਦਾ ਜੀ।
ਠੀਕ ਹੈ ਜੀ।
ਕੋਈ ਵੀ ਦਰਖਤ ਦੀ ਛਾਲ ਜੇ ਆਪਾਂ ਨੇ ਇਕੱਠੀ ਕਰਨੀ ਹੈ, ਭਾਵੇਂ ਨਿੰਮ ਦੀ ਹੈ ਭਾਵੇਂ ਕੋਈ ਵੀ ਹੈ, ਉਹ ਸਾਨੂੰ ਦੀਵਾਲੀ ਦੇ ਦਿਨਾਂ 'ਚ ਇਕੱਠੀ ਕਰਨੀ ਚਾਹੀਦੀ।
ਅੱਛਾ ਜੀ।
ਉਸ 'ਚ ਮੈਕਸੀਮਮ ਗੁਣ ਉਸ ਵੇਲੇ ਆਏ ਹੁੰਦੇ ਪ੍ਰਕਿਰਤੀ ਵੱਲੋਂ।
ਠੀਕ ਹੈ ਜੀ।
ਬਾਕੀ ਲੋੜ ਪੈਣ 'ਤੇ ਇਸ ਨੂੰ ਕਿਸੇ ਵੀ ਮੌਸਮ 'ਚ ਇਹ ਵੀ ਅਲਾਊਡ ਹੈ ਕਿ ਕਰ ਸਕਦੇ ਹੋ ਤੁਸੀਂ, ਲੇਕਿਨ ਓਨੇ ਗੁਣ ਨਹੀਂ ਮਿਲੇਂਗੇ ਜਿੰਨੇ ਕਿ ਉਹਨਾਂ ਦਿਨਾਂ 'ਚ ਮਿਲਦੇ ਆ।
ਠੀਕ ਹੈ ਡਾਕਟਰ ਸਾਹਿਬ।
ਅਤੇ ਹੁਣ ਤੁਸੀਂ ਪੁੱਛਿਆ ਤਾਂ ਕਾੜਾ ਕਿਵੇਂ ਬਣਾਉਂਦੇ ਆ, ਹਾਂ, ਅਤੇ ਪੀਣਾ ਵੀ ਕਿਵੇਂ ਹੈ।
ਹਾਂਜੀ, ਕਿਵੇਂ ਪੀਣਾ ਸਰ ਡਾਕਟਰ ਸਾਹਿਬ?
ਐਕਚੁਅਲੀ ਅਰਜੁਨ ਦਾ ਜਿਹੜਾ ਹੈਗਾ, ਕਿਸੇ ਵੀ ਆਯੁਰਵੇਦ 'ਚ ਕੋਈ ਵੀ ਕਾੜਾ ਬਣਦਾ ਨਾ, ਜੜੀ ਬੂਟੀਆਂ ਨੂੰ ਆਪਾਂ ਦਰੜਾ ਪੀਸ ਲੈਂਦੇ ਹਾਂ ਪਹਿਲਾਂ, ਠੀਕ ਹੈ, ਪੀਸ ਕੇ ਉਸ ਨੂੰ ਰਾਤ ਨੂੰ ਭਿਉਣਾ ਬਹੁਤ ਜ਼ਰੂਰੀ ਹੁੰਦਾ ਜੀ।
ਹਾਂਜੀ। ਠੀਕ ਹੈ ਜੀ।
ਅਤੇ ਅਰਜੁਨ ਦੀ ਜਿਹੜੀ ਤੁਸੀਂ ਕਾੜਾ ਪੁੱਛਿਆ, ਇਹਦੇ ਬਾਰੇ ਇਹ ਹੈ ਜੀ ਕਿ ਇਸ ਨੂੰ ਕਦੇ ਵੀ ਪਲੇਨ ਪਾਣੀ 'ਚ ਉਬਾਲ ਕੇ ਨਹੀਂ ਪੀਤਾ ਜਾਂਦਾ।
ਠੀਕ ਹੈ ਡਾਕਟਰ ਸਾਹਿਬ।
ਇਸ ਲਈ ਇਹਦੀ ਅਰਜੁਨ ਕਸ਼ੀਰ ਨਾਂ ਤੋਂ ਇਹਦਾ ਵਿਧਾਨ ਲਿਖਿਆ ਹੋਇਆ ਹੈ ਕਿ ਮੰਨ ਲਓ 25 ਗ੍ਰਾਮ ਆਪਾਂ ਨੇ ਕੋਰਸ ਪਾਊਡਰ ਆਫ ਅਰਜੁਨਾ ਲਿਆ ਬਾਰਕ ਦਾ, ਉਹਦੇ 'ਚ ਅਸੀਂ 250 ml ਪਾਵਾਂਗੇ ਜੀ ਪਾਣੀ।
ਠੀਕ ਹੈ ਜੀ। ਠੀਕ ਹੈ ਜੀ।
ਉਹ 250 ml ਗਾਂ ਦਾ ਦੁੱਧ ਪਾ ਕੇ ਰਾਤ ਨੂੰ ਢੱਕ ਕੇ ਰੱਖ ਦਾਂਗੇ ਜੀ।
ਠੀਕ ਹੈ ਜੀ।
ਸਵੇਰੇ ਉਸ ਨੂੰ ਮੱਧਮ ਅਗਨੀ 'ਤੇ ਬੋਇਲ ਕਰਾਂਗੇ, ਜਦੋਂ ਪਾਣੀ ਉੱਡ ਜਾਏਗਾ, ਯਾਨੀ ਕਿ ਪਾਈਆ ਪਿੱਛੇ ਰਹਿ ਜਾਏਗਾ, 250 ਗ੍ਰਾਮ ਪਿੱਛੇ ਰਹਿ ਜਾਏਗਾ, ਉਦੋਂ ਛਾਣ ਕੇ ਉਸ ਨੂੰ ਪੀਣਾ, ਉਹ ਇਹਦਾ ਅਰਜੁਨ ਦਾ ਕਾੜਾ ਕਿਹਾ ਜਾਂਦਾ ਜੀ।
ਹਾਂਜੀ।
ਯਾਨੀ ਕਿ ਪਲੇਨ ਪਾਣੀ 'ਚ ਉਬਾਲਣਾ ਅਰਜੁਨ ਨੂੰ ਬਹੁਤਾ ਚੰਗਾ ਨਹੀਂ ਮੰਨਿਆ ਗਿਆ। ਹਾਂ, ਇਹਦੀ ਜਿਹੜੀ ਚਾਹ ਬਣਦੀ ਹੈ ਉਸ 'ਚ ਵੀ ਦੁੱਧ ਪਏਗਾ।
ਅੱਛਾ ਜੀ।
ਅਰਜੁਨ ਟੀ ਜਦੋਂ ਬਣਾਉਂਦੇ ਆ, ਟੀ ਬਣਦੀ ਹੈ ਸਾਰੀ ਦੀ, ਅਰਜੁਨ ਦੀ ਛਾਲ, ਇਹਦੇ ਪੱਤੇ ਅਤੇ ਫੁੱਲ ਜੇ ਮਿਲਦੇ ਹੋਣ ਤਾਂ, ਠੀਕ ਹੈ, ਇਹ ਤਿੰਨਾਂ ਨੂੰ ਮਿਲਾ ਕੇ ਬਰਾਬਰ ਮਾਤਰਾ 'ਚ, ਠੀਕ ਹੈ ਜੀ, ਤਾਂ ਉਹਦਾ ਜਿਹੜਾ 1.5 ਤੋਂ 2 ਗ੍ਰਾਮ ਤੱਕ ਉਹਦੀ ਚਾਹ ਪੱਤੀ ਵਾਂਗੂ ਉਸਨੂੰ ਯੂਜ਼ ਕਰੇ, ਉਹਨੂੰ ਹਰਬਲ ਟੀ ਦੇ ਰੂਪ 'ਚ ਅਰਜੁਨ ਦੀ ਟੀ, ਅਰਜੁਨਾ ਟੀ ਕਹਿੰਦੇ ਨੇ ਉਹਨੂੰ, ਅੱਜ ਕੱਲ੍ਹ ਬਹੁਤ ਯੂਜ਼ ਹੋ ਰਹੀ ਹੈ, ਉਹਨੂੰ ਪ੍ਰਯੋਗ ਕਰਨਾ ਚਾਹੀਦਾ, ਦਿਨ 'ਚ 2 ਵਾਰੀ ਕਰ ਸਕਦੇ ਆ ਸਰ ਉਸਨੂੰ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਡਾਕਟਰ ਸਾਹਿਬ, ਉਹਦੇ ਕੀ ਫਾਇਦੇ ਜਿਹੜੇ ਅਰਜਨ ਦੀ ਚਾਹ ਦੇ ਵੀ ਸੇਮ ਫਾਇਦੇ ਜਿਵੇਂ ਆਪਾਂ ਹਾਰਟ ਦੀ ਡਿਜ਼ੀਜ਼ ਵਾਸਤੇ?
ਜੀ, ਇਹ ਡਾਈਜੈਸਟਿਵ ਸਿਸਟਮ ਲਈ ਬਹੁਤ ਉਪਯੋਗੀ ਹੈ ਜੀ, ਨੰਬਰ 1 ਤਾਂ।
ਅੱਛਾ ਜੀ।
ਅਤਿਸਾਰ ਵਗੈਰਾ ਹੋ ਰਹੇ ਹੋਣ, ਦਸਤ ਹੋ ਰਹੇ ਹੋਣ, ਉੱਥੇ ਰੋਕਦਾ ਜੀ ਉਹਨਾਂ ਨੂੰ।
ਠੀਕ ਹੈ ਜੀ।
ਔਰ ਸਭ ਤੋਂ ਵੱਡੀ ਦੀ ਇਹ ਗੱਲ ਹੈ ਕਿ ਜਿਵੇਂ ਹਾਰਟ 'ਤੇ ਜਿੰਨੀ ਵੀ ਬਿਮਾਰੀਆਂ ਹਾਰਟ ਤੋਂ ਰਿਲੇਟਿਡ, ਭਾਵੇਂ ਉਹ ਰੈਸਪੀਰੇਟਰੀ ਫੇਲਰ ਵੀ, ਈਵਨ ਕਿ ਲੰਗਸ 'ਤੇ ਵੀ ਦਾ ਕੰਮ ਹੈ ਜੀ।
ਹਾਂਜੀ। ਠੀਕ ਹੈ ਜੀ।
ਜਿਹੜੀ ਕਫ ਜਮ੍ਹਾਂ ਹੁੰਦੀ ਹੈ, ਕਫ ਕੀ ਹੈ ਜੀ? ਕਫ ਸਾਡੀ ਨਾੜੀਆਂ ਨੂੰ ਬਲੋਕ ਕਰਨ ਵਾਲੇ ਇੱਕ ਤੱਤ ਪੈਦਾ ਹੁੰਦਾ ਬੋਡੀ 'ਚ, ਜਿਹਨੂੰ ਆਪਾਂ ਆਮ ਭਾਸ਼ਾ 'ਚ ਹੁਣ ਆਪਾਂ ਫੈਟ ਕਹਿਣ ਲੱਗੇ ਜੀ, ਫੈਟ ਵੱਧ ਗਈ ਜਾਂ ਕੋਲੇਸਟ੍ਰੋਲ ਵੱਧ ਗਿਆ, ਇਹ ਕਫ ਦਾ ਹੀ ਇੱਕ ਰੂਪ ਹੈ।
ਹਾਂਜੀ। ਠੀਕ ਹੈ ਜੀ।
ਅਤੇ ਇਸ ਨੂੰ ਇਹ ਬਹੁਤ ਘਟਾਉਂਦਾ ਜੀ, ਪਿੱਤ ਨੂੰ ਘਟਾਉਂਦਾ।
ਠੀਕ ਹੈ ਜੀ।
ਪਿੱਤ ਦੀ ਜਿੰਨੀ ਵੀ ਗਰਮੀ ਦੀ ਤੁਹਾਡੀ ਬਿਮਾਰੀਆਂ ਹੁੰਦੀ ਹੈ, ਉਸ ਦੇ ਜਿਵੇਂ ਰਕਤ ਪਿੱਤ ਹੈ, ਯਾਨੀ ਕਿ ਗਾਊਟ ਹੈ, ਜਿਵੇਂ ਠੀਕ ਹੈ ਨੀ, ਯੂਰੀਆ ਵੱਧ ਗਿਆ ਜੀ, ਬਲੱਡ ਯੂਰੀਆ ਵੱਧ ਗਿਆ ਜਾਂ ਯੂਰਿਕ ਐਸਿਡ ਵੱਧ ਗਿਆ ਜੀ, ਉਹਦੇ 'ਚ ਇਹਦਾ ਕਾੜਾ ਪੀਣਾ ਬਹੁਤ ਮੁਫੀਦ ਹੈ।
ਹਾਂਜੀ।
ਔਰ ਇਹਦੇ ਕੁਝ ਲੇਪ ਬਣਦੇ ਆ ਸਕਿਨ ਵਾਸਤੇ ਤਾਂ ਉਹ ਬਹੁਤ ਉਪਯੋਗੀ ਨੇ, ਖਾਸ ਤੌਰ 'ਤੇ ਜੀ ਜਦੋਂ ਪਿਗਮੈਂਟੇਸ਼ਨ, ਛਾਈਆਂ ਦੀ ਬਹੁਤ ਬੜੀ ਸਮੱਸਿਆ ਅੱਜ ਕੱਲ੍ਹ, ਉਹਦੇ 'ਚ ਇਹ ਹੈ ਜੀ ਕਿ ਇਹਦੇ ਪੱਤਿਆਂ ਨੂੰ ਅਤੇ ਛਾਲ ਨੂੰ ਇਹਨੂੰ ਬਾਰੀਕ ਪੀਸ ਲਓ, ਪੀਸ ਕੇ ਉਸ 'ਤੇ ਥੋੜ੍ਹਾ ਸ਼ਹਿਦ ਮਿਲਾ ਲਓ ਅਤੇ ਥੋੜ੍ਹਾ ਜਿਹਾ ਮਿਲਾ ਲਓ ਦੁੱਧ, ਇੱਕ ਪੇਸਟ ਬਣਾ ਲਓ ਜੀ।
ਅੱਛਾ ਜੀ, ਠੀਕ ਹੈ। ਹਾਂਜੀ। ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਉਸ ਪੇਸਟ ਨੂੰ ਛਾਈਆਂ ਦੇ ਉੱਤੇ ਜਾਂ ਪਿੰਪਲ ਦੇ ਉੱਤੇ ਜਾਂ ਐਗਜ਼ੀਮਾ ਹੈ ਉਹਦੇ ਉੱਤੇ ਉਹਨੂੰ ਅਪਲਾਈ ਕਰੋ, ਲੇਪ ਕਰੋ ਉਹਦਾ, ਬਸ 4-5 ਮਿੰਟ ਵਾਸਤੇ ਰੱਖੋ ਜੀ ਉਸਨੂੰ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਹਲਕਾ ਜਿਹਾ ਸੁੱਕ ਜਾਏ ਤਾਂ ਧੋ ਲਓ ਠੰਡੇ ਪਾਣੀ ਨਾਲ।
ਠੀਕ ਹੈ ਜੀ।
ਇਹਦਾ ਤਰੀਕਾ ਕਰਨ ਨਾਲ ਮਤਲਬ ਤੁਹਾਡੀ ਜਿਹੜੀ ਛਾਈਆਂ ਕਿਤੋਂ ਵੀ ਠੀਕ ਨਹੀਂ ਹੁੰਦੀ, ਲੇਡੀ ਪੀਲਿੰਗ ਕਰਾਉਂਦੀ ਫਿਰਦੀ ਹੈ, ਕੋਸਮੈਟਿਕ ਸਰਜਰੀ ਕਰਾਉਂਦੀ ਫਿਰਦੀ ਕਰਦੀ ਹੈ, ਉਹਦੀ ਲੋੜ ਨਹੀਂ ਪਏਗੀ ਸਰ।
ਹਾਂਜੀ।
ਸਿਰਫ ਇਹਦੀ ਅਰਜੁਨ ਦੀ ਛਾਲ ਨੂੰ ਤਰੀਕੇ ਨਾਲ ਜਿਵੇਂ ਮੈਂ ਦੱਸਿਆ ਪੇਸਟ ਬਣਾ ਕੇ ਮੂੰਹ 'ਤੇ ਲਗਾ ਕੇ ਜੇ ਇਸ ਨੂੰ ਪੇਸਟ ਬਣਾ ਕੇ ਲਗਾਇਆ ਜਾਵੇ ਤਾਂ ਛਾਈਆਂ ਮਿਟ ਜਾਂਦੀਆਂ, ਪਿੰਪਲ ਹਟ ਜਾਂਦੇ ਅਤੇ ਰੰਗ ਸਾਫ਼ ਹੁੰਦਾ ਸਰ ਇਸ ਨਾਲ। ਸਭ ਤੋਂ ਵੱਡੀ ਗੱਲ ਇਹ ਹੈ ਜੀ।
ਠੀਕ ਹੈ, ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇਹ ਹੁਣ ਇਹ ਸਮਝ ਪਾਇਆ ਵੀ ਇੱਕ ਤਾਂ ਦੇਖੋ ਤੁਸੀਂ ਜਿਹੜਾ ਮੇਨ ਮੁੱਦਾ ਨਿਕਲ ਕੇ ਆਇਆ ਵੀ ਅਰਜਨ ਦੀ ਜਿਹੜਾ ਛਾਲ ਹੈਗਾ ਪਾਣੀ 'ਚ ਇਕੱਲੇ 'ਚ ਨਹੀਂ ਭਿਉਂ ਕੇ ਆਪਾਂ ਨੂੰ ਲੈਣੀ ਚਾਹੀਦੀ, ਜਿਹੜਾ ਸਵੇਰੇ ਆਪਾਂ ਰੱਖਣਾ, ਰਾਤ ਨੂੰ ਇਕੱਲੇ ਪਾਣੀ ਦੇ ਦੁੱਧ 'ਚ ਰੱਖਣਾ, ਗਾਂ ਦੁੱਧ ਲੈ ਲਓ, ਉਹ ਹੋਇਆ। ਇੱਕ ਤਾਂ ਇਹ ਸਮਝ ਪਾਏ ਆ।
ਜੀ।
ਤੇ ਡਾਕਟਰ ਸਾਹਿਬ, ਇੱਕ ਇਹ ਵੀ ਸਮਝ ਪਾਇਆ ਵੀ ਇੱਕ ਪਾਊਡਰ ਵੀ ਵਰਤ ਸਕਦੇ ਹਾਂ ਆਪਾਂ ਅਰਜਨ ਦਾ, ਤੇ ਅਰਜਨ ਦੀ ਛਾਲ ਡਾਇਰੈਕਟ ਵੀ ਵਰਤ ਸਕਦੇ ਡਾਕਟਰ ਸਾਹਿਬ, ਇਹ ਵੀ ਸੀਗਾ?
ਨਹੀਂ ਸਰ, ਮੈਂ ਜਿਵੇਂ ਦੱਸਿਆ ਕਾੜਾ ਬਣਾਉਣ ਵਾਸਤੇ ਜਾਂ ਚਾਹ ਪੱਤੀ ਦੇ ਰੂਪ 'ਚ ਵੀ ਇਸ ਨੂੰ ਮਤਲਬ ਤਾਂ ਦਰੜਾ ਤਾਂ ਕਰਨਾ ਹੀ ਪਏਗਾ ਜੀ।
ਅੱਛਾ, ਮਤਲਬ ਥੋੜ੍ਹਾ ਜਿਹਾ ਕੁੱਟਣਾ ਪਏਗਾ।
ਐਜ ਏ ਹੋਲ ਨਹੀਂ ਯੂਜ਼ ਕਰ ਸਕਦੇ, ਇਸ ਨੂੰ ਪੀਸ ਕੇ ਥੋੜ੍ਹਾ ਜਿਹਾ, ਹਾਂ, ਬਹੁਤ ਫਾਈਨ ਪਾਊਡਰ ਨਹੀਂ ਕਰਨਾ, ਫਾਈਨ ਪਾਊਡਰ ਕਰਨਾ ਸਿਰਫ ਲੇਪ ਵਾਸਤੇ, ਜਦੋਂ ਮੂੰਹ 'ਤੇ ਲਾਉਣਾ ਹੁੰਦਾ ਉੱਥੇ ਯੂਜ਼ ਕਰ।
ਅੱਛਾ, ਕੁੱਟਣਾ ਪਏਗਾ। ਅੱਛਾ ਜੀ। ਹਾਂਜੀ।
ਹਰਬਲ ਟੀ 'ਚ ਵੀ ਤੁਸੀਂ ਕੋਰਸ ਪਾਊਡਰ ਰੱਖ ਸਕਦੇ ਹੋ ਜਦੋਂ ਵੀ ਆਪਾਂ ਅਰਜੁਨਾ ਟੀ ਬਣਾਵਾਂਗੇ।
ਅੱਛਾ ਜੀ। ਠੀਕ ਹੈ ਜੀ।
ਅਤੇ ਇਹਦਾ ਇੱਕ ਮੈਂ ਹੋਰ ਦੱਸਦਾ ਜੀ ਕਿ ਇੰਨਾ ਜ਼ਿਆਦਾ ਇਹ ਕੋਲੈਸਟਰੋਲ ਘਟਾਉਂਦਾ ਹੈ ਅਤੇ ਖੂਨ ਨੂੰ ਪਤਲਾ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਸ ਦੇ ਨਾਲ ਕੋਈ ਵੀ ਐਲੋਪੈਥਿਕ ਮੈਡੀਸਨ, ਜਿਵੇਂ ਇੱਕ ਐਸਪਰੀਨ ਖਾਂਦੇ ਆ, ਐਸਪਰੀਨ ਖਾ ਲੈਂਦੇ ਆਪਾਂ, ਖੂਨ ਪਤਲਾ ਕਰਨ ਦੀ ਦਵਾਈਆਂ ਖਾਂਦੇ ਆ, ਉਹ ਨਹੀਂ ਖਾਣੀ ਚਾਹੀਦੀ ਜੀ।
ਹਾਂਜੀ। ਠੀਕ ਹੈ ਜੀ। ਇਹਦਾ ਮਤਲਬ ਡਾਕਟਰ ਸਾਹਿਬ ਇਹ ਹੋਇਆ ਵੀ ਇਹਦੇ ਨੁਕਸਾਨ ਵੀ ਹੈ ਜੇ ਆਪਾਂ ਇਹਨੂੰ ਸਹੀ ਢੰਗ ਨਾਲ ਨਹੀਂ ਲਵਾਂਗੇ।
ਅਤੇ ਨਾਲ ਹੀ
ਅੱਛਾ ਜੀ।
ਜੀ, ਇਹਦੇ ਨੁਕਸਾਨ ਬ੍ਰੈਸਟ ਫੀਡਿੰਗ ਮਾਤਾਵਾਂ ਜਿਹੜੀ ਨੇ ਉਹਨਾਂ ਨੂੰ ਇਹਦਾ ਕਾੜ੍ਹੇ ਦਾ ਜਾਂ ਇਹਦੇ ਟੀ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ ਜੀ।
ਅੱਛਾ, ਮਤਲਬ ਇਹ ਮਤਲਬ ਹੋਇਆ ਵੀ ਜੇ ਹੁਣ ਮੰਨ ਲਓ ਆਪਾਂ ਇੱਕ ਪਾਸੇ ਐਲੋਪੈਥਿਕ ਦਵਾਈ ਖਾ ਰਹੇ ਹਾਂ ਹਾਰਟ ਡਿਜ਼ੀਜ਼ ਵਾਸਤੇ, ਜੇ ਨਾਲ ਆਪਾਂ ਇਹ ਵੀ ਲੈ ਲਈਏ ਤਾਂ ਉਹ ਨੁਕਸਾਨ ਕਰੂਗਾ, ਤੇ ਇਕੱਲੀ ਲੈਣੀ ਚਾਹੀਦੀ ਹੈ ਮਤਲਬ ਜੇ ਛਾਲ।
ਕਰ ਲੈਣੀ ਚਾਹੀਦੀ ਹੈ ਅਤੇ ਨਾਲ ਇਕੋਸਪ੍ਰਿਨ ਤਾਂ ਬਿਲਕੁਲ ਲੈਣੀ ਚਾਹੀਦੀ ਜੀ।
ਅੱਛਾ, ਐਸਪਰੀਨ ਬਿਲਕੁਲ ਨਹੀਂ ਲੈਣੀ ਚਾਹੀਦੀ।
ਐਸਪਰੀਨ ਬਿਲਕੁਲ ਲੈਣੀ ਚਾਹੀਦੀ ਕਿਉਂਕਿ ਇਹ ਖੁਦ ਹੀ ਇੰਨਾ ਜ਼ਿਆਦਾ ਬਲੱਡ ਨੂੰ ਥਿਨਰ ਹੈਗਾ, ਬਲੱਡ ਥਿਨਰ ਹੈਗਾ ਕਿ ਲੋੜ ਨਹੀਂ ਹੈ।
ਹਾਂਜੀ।
ਅਤੇ ਹੋਰ ਵੀ ਕਾਰਡੀਅਕ ਸਟਿਮੂਲੈਂਟ ਦੀ ਕੋਈ ਦਵਾਈਆਂ ਲੋੜ ਹੀ ਨਹੀਂ ਖਾਣ ਦੀ ਸਰ, ਕਿਉਂਕਿ ਹਾਂ ਇਹਦਾ ਘਿਓ ਵੀ ਬਣਦਾ, ਅਰਜੁਨ ਘ੍ਰਿਤ ਕਹਿੰਦੇ ਜੀ, ਇਹ ਚੂਰਨ ਦੇ ਰੂਪ 'ਚ ਪ੍ਰਯੋਗ ਹੁੰਦਾ, ਇਹ ਕਾੜ੍ਹੇ ਦੇ ਰੂਪ 'ਚ ਪ੍ਰਯੋਗ ਹੁੰਦਾ ਸਰ।
ਠੀਕ ਹੈ ਜੀ। ਅੱਛਾ, ਇਹੀ ਲੈ ਲਓ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਕਈ ਚਵਨਪ੍ਰਾਸ਼ ਵਰਗੇ ਲੇਹ ਵੀ ਬਣਦੇ, ਇਹਨੂੰ ਆਪਾਂ ਲੇਹ ਕਹਿ ਦਿੰਦੇ ਹਾਂ, ਚਵਨਪ੍ਰਾਸ਼ ਟਾਈਪ ਚੀਜ਼ਾਂ ਵੀ ਬਣਦੀਆਂ ਇਹਦੀਆਂ, ਅਤੇ ਮਲਟੀਪਲ ਯੂਜ਼ ਹੁੰਦਾ ਇਹਦਾ।
ਠੀਕ ਹੈ ਜੀ। ਮਤਲਬ ਇਹ ਸਮਝ ਪਾਏ ਵੀ ਜਦੋਂ ਆਪਾਂ ਕੋਈ ਐਲੋਪੈਥੀ ਕਾਰਡੀਅਕ ਜਿਹੜੀ ਹਾਰਟ ਦੀ ਡਿਜ਼ੀਜ਼ ਵਾਸਤੇ ਐਲੋਪੈਥੀ ਖਾਈ, ਉਹਨੂੰ ਛੱਡ ਕੇ ਹੀ ਉਹਨੂੰ ਛੱਡ ਕੇ ਫਿਰ ਆਪਾਂ ਆਯੁਰਵੈਦ ਦੇ ਹਿਸਾਬ ਨਾਲ ਵਰਤਦੇ ਮਤਲਬ।
ਫਿਰ ਜਾਂ ਕੰਸਲਟ ਕਰਕੇ ਕਿਸੇ ਵੀ ਵੈਦਿਆ ਜਾਂ ਡਾਕਟਰ ਨਾਲ ਕੰਸਲਟ ਕਰਕੇ, ਕੰਸਲਟ ਡਾਕਟਰ ਨਾਲ ਤਾਂ ਇਹਦਾ ਪ੍ਰਯੋਗ ਕਰਨਾ ਚਾਹੀਦਾ ਜੀ।
ਹਾਂਜੀ।
ਠੀਕ ਹੈ। ਅਤੇ ਈਕੋ ਜਿਹੜੀ ਕਿ ਸਾਡੀ ਘੱਟ ਜਾਂਦੀ ਹੈ, ਈਕੋ ਕਹਿੰਦੇ ਆ ਕਿ ਈਕੋ ਕਰਾ ਕੇ ਆਓ, ਅਤੇ ਉਹਦੇ 'ਚ ਹਾਰਟ ਦੀ ਜਿਹੜੀ ਹੈ 30-35% ਹੀ ਰਹਿ ਜਾਂਦੀ ਹੈ, ਅਤੇ ਉਸ ਵੇਲੇ ਇਸ ਨੂੰ ਪਿਆਉਣਾ ਇਹ ਹਾਰਟ ਦੇ ਮਸਲ ਨੂੰ ਟੋਨ ਅਪ ਕਰਦਾ ਜੀ, ਇਸ ਕਰਕੇ ਤਾਂ ਬਹੁਤ ਵੱਡਾ ਗੁਣ ਹੈ।
ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਬਾਕੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਅਰਜਨ ਦੇ ਬੜੇ ਹੀ ਬਹੁਤ ਹੀ ਜ਼ਿਆਦਾ ਗੁਣਕਾਰੀ ਆ, ਹਾਰਟ ਲਈ ਡਿਜ਼ੀਜ਼ ਲਈ ਗੁਣਕਾਰੀ ਆ, ਛਾਈਆਂ ਪੈ ਜਾਣ ਆਪਾਂ, ਜੇ ਆਪਾਂ ਨੂੰ ਆਯੁਰਵੈਦਿਕ ਹਿਸਾਬ ਨਾਲ ਚੰਗੇ ਡਾਕਟਰ ਕੰਸਲਟ ਕਰਕੇ ਗੱਲ ਯੂਜ਼ ਕਰਾਂਗੇ ਅਰਜਨ ਦੀ ਛਾਲ ਨੂੰ ਜਾਂ ਹੋਰ ਅਰਜਨ ਦੇ ਸਿਸਟਮ ਨੂੰ ਕਾੜਾ ਯੂਜ਼ ਕਰਾਂਗੇ, ਤਾਂ ਸਾਡੇ ਲਈ ਇਹ ਬਹੁਤ ਗੁਣਕਾਰੀ ਪੌਦਾ। ਸਾਨੂੰ ਅੱਜ ਬਹੁਤ ਵੱਡੀ ਇੱਕ ਨੌਲੇਜ ਮਿਲੀ ਹੈ ਵੀ ਅਰਜਨ ਕੀ ਕੀ ਕਰ ਸਕਦਾ, ਇੰਨਾ ਇੰਨਾ ਗੁਣਕਾਰੀ ਹੈਗਾ, ਧਾਰਮਿਕ ਗ੍ਰੰਥਾਂ 'ਚ ਵੀ ਜ਼ਿਕਰ ਆਉਂਦਾ ਹੈਗਾ। ਤੇ ਸਾਡੀ ਜਿਹੜੀ ਸੰਸਥਾ ਹੈਗੀ Roundglass Foundation, ਲਗਾਤਾਰ ਅਰਜਨ ਨਾਲ ਰੁੱਖਾਂ ਨੂੰ ਤਾਂ ਹੋਰ ਸਾਰੇ ਬਹੁਤ ਜਿੰਨੇ ਵੀ ਸਾਡੇ ਰੁੱਖ ਲਾ ਰਹੇ ਹਾਂ ਜੰਗਲਾਂ 'ਚ, ਸਾਰੇ ਮੈਡੀਸਨਲ ਗੁਣ ਹੈਗੇ ਆ, ਅਲੱਗ-ਅਲੱਗ ਹੁਣ ਚਰਚਾ ਕਰਦੇ ਹੀ ਜਾਵਾਂਗੇ। ਤਾਂ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਨੂੰ ਵੈਸੇ ਵੀ ਰੁੱਖਾਂ ਦੀ ਲੋੜ ਹੈ, ਕੋਈ ਸਾਢੇ 3.7% ਜੰਗਲ ਦਾ ਰਕਬਾ ਹੈਗਾ। ਜੇ ਆਪਾਂ ਇਹੋ ਜਿਹੇ ਗੁਣਕਾਰੀ ਰੁੱਖਾਂ ਨੂੰ ਜੰਗਲਾਂ 'ਚ ਲਾਵਾਂਗੇ, ਉਸ ਤੋਂ ਅਸੀਂ ਫਾਇਦਾ ਲੈ ਸਕਦੇ ਹਾਂ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਦੋਂ ਕਲੈਕਟ ਕਰਨਾ ਅਰਜਨ ਦੀ ਛਾਲ ਨੂੰ ਜਾਂ ਹੋਰ ਦੇ ਫਾਇਦੇ ਕੀ ਆ, ਉਹ ਆਪਾਂ ਜੰਗਲਾਂ ਤੋਂ ਮਤਲਬ ਆਪਣੇ ਘਰ ਤੱਕ ਆਪਾਂ ਲਿਆ ਕੇ ਉਹਨੂੰ ਤਾਂ ਆਪਣੀ ਆਪਣੀ ਸਿਹਤ ਠੀਕ ਕਰ ਸਕਦੇ ਹਾਂ। ਤੇ ਸਾਡੇ ਨਾਲ ਲਗਾਤਾਰ ਜੁੜੇ ਰਹੋ ਤੁਸੀਂ, ਕਿਉਂਕਿ ਸਾਡਾ ਚੈਨਲ ਹੈਗਾ Punjab Environment Movement, ਇਹ ਫੇਸਬੁੱਕ ਪੇਜ ਵੀ ਹੈਗਾ ਸਾਡਾ, ਇੰਸਟਾਗ੍ਰਾਮ ਵੀ ਹੈਗਾ ਤੇ ਸਾਡਾ ਮਤਲਬ YouTube channel ਵੀ ਹੈਗਾ। ਤੇ ਬਹੁਤ ਸਾਰੀਆਂ ਵੀਡੀਓ ਡਾਕਟਰ ਸਾਹਿਬ ਦੀ ਪੁਰਾਣੀਆਂ ਵੀ ਪਈਆਂ ਇੱਥੇ। ਤੇ ਡਾਕਟਰ ਸਾਹਿਬ ਦਾ ਇੱਕ ਸੈਂਟਰ ਵੀ ਹੈਗਾ, ਨਿਰੋਗ ਕਾਇਆ ਪੰਚਕਰਮਾ ਸੈਂਟਰ ਆ ਜ਼ਿਲ੍ਹਾ ਪਟਿਆਲਾ ਵਿੱਚ। ਤੇ ਉੱਥੇ ਡਾਕਟਰ ਸਾਹਿਬ ਕ੍ਰੋਨਿਕ ਡਿਜ਼ੀਜ਼ ਜਿਹੜੀ ਬਹੁਤ ਹੀ ਭਿਆਨਕ ਬਿਮਾਰੀਆਂ ਕਿਸੇ ਨੂੰ ਲੱਗ ਜਾਣ ਤਾਂ ਉਹਦਾ ਪੰਚਕਰਮਾ ਰਾਹੀਂ ਟਰੀਟਮੈਂਟ ਕਰਦੇ ਆ, ਤੁਸੀਂ ਉਹਨਾਂ ਨੂੰ ਕੰਸਲਟ ਕਰ ਸਕਦੇ ਹੋ। ਡਾਕਟਰ ਸਾਹਿਬ ਸਾਰੀ ਜ਼ਿੰਦਗੀ MD doctor ਸਾਹਿਬ ਆਯੁਰਵੈਦ 'ਚ ਹੈਗੇ ਆ, ਤਾਂ ਔਥੈਂਟਿਕ ਆ ਸਾਰਾ ਸਿਸਟਮ, ਜੋ ਡਾਕਟਰ ਸਾਹਿਬ ਗੱਲ ਕਰਦੇ ਉਹ ਸਾਰਾ ਇੱਕ ਜ਼ਬਰਦਸਤ ਇੱਕ ਸਿਸਟਮ ਹੈਗਾ। ਤਾਂ ਉਹਨਾਂ ਨਾਲ ਤੁਸੀਂ ਕਿਸੇ ਹੋਰ ਵੀ ਡਿਜ਼ੀਜ਼ ਦੀ ਲੋੜ ਪੈਂਦੀ ਤੁਸੀਂ ਸੰਪਰਕ, ਅਸੀਂ ਨੰਬਰ ਦੇਵਾਂਗੇ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਵਾਰ ਫਿਰ ਤੋਂ ਮੇਰੀ ਬੇਨਤੀ ਇਹ ਹੈ ਕਿ ਆਓ ਸਰ ਨਾਲ ਮਿਲ ਕੇ ਇਕੱਠੇ ਹੋਈਏ, ਪੰਜਾਬ ਦੀ ਧਰਤੀ ਨੂੰ ਨਾ ਜਿਹੜੇ ਮੈਡੀਸਨ ਰੁੱਖਾਂ ਦੀ ਲੋੜ ਹੈ ਇਹਨਾਂ ਨੂੰ ਲਾ ਕੇ, ਸਾਡੇ ਦੇਸੀ ਬੂਟਿਆਂ ਨੂੰ ਲਾ ਕੇ ਆਪਾਂ ਹਰਾ ਭਰਾ ਧਰਤੀ ਨੂੰ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।